ਕੁਛ ਥਾਵਾਂ 'ਤੇ ਨਾ ਇੱਦਾਂ ਵੀ ਹੋ ਸਕਦਾ ਕਿ ਭੱਜਣ ਦਾ ਟਾਈਮ ਨਾ ਮਿਲੇ, ਤੇ ਬਾਹਲਾ ਬੀਚ ਲਵਰ ਵੀ ਨਾ ਬਣਿਆ ਕਰੋ। ਤੇ ਤੁਸੀਂ ਸਮਝ ਸਕਦੇ ਆ ਕਿ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਕਈ ਵਾਰੀ ਇੰਨਾ ਟਾਈਮ ਨਹੀਂ ਹੁੰਦਾ ਕਿ ਤੁਸੀਂ ਉੱਥੋਂ ਭੱਜ ਸਕੋ, ਕਿ ਤੁਹਾਨੂੰ ਲੱਗਦਾ ਕਿ ਇੱਦਾਂ ਜੀ। ਪਾਣੀ, ਹਵਾ ਤੇ ਅੱਗ, ਇਹ ਤਿੰਨੇ ਪੂਰਾ ਨਾਚ ਨੱਚਣ ਵਾਲੇ ਆ ਇਸ ਸਾਲ ਦੇ ਵਿੱਚ, ਪੂਰਾ ਨਾਚ ਨਚਾਉਣ ਵਾਲੇ ਆ। ਐਨ ਜੇ ਮੈਂ ਕਹਾਂ ਤਾਂ ਇਹਨੂੰ ਮਾਸ ਡਿਸਟਰੈਕਸ਼ਨ ਕਿਹਾ ਜਾ ਸਕਦਾ ਹੈ।
ਵਾਟਰਫਾਲ ਦੇ ਵਿੱਚ ਇੱਕੋ ਪਰਿਵਾਰ ਦੇ ਪੰਜ ਮੈਂਬਰ ਰੁੜ ਗਏ। ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਉਹਨਾਂ ਨੂੰ ਨਿਕਲਣ ਦਾ ਵੀ ਮੌਕਾ ਨਹੀਂ ਮਿਲਿਆ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਇਸ ਪਾਣੀ ਦੇ ਵਿੱਚ ਮਹਿਲਾਵਾਂ ਸਮੇਤ ਬੱਚੇ ਵੀ ਫਸੇ ਹੋਏ ਸਨ। ਹਾਲਾਂਕਿ ਉੱਥੇ ਮੌਜੂਦ ਲੋਕਾਂ ਵੱਲੋਂ ਵੀਡੀਓ ਬਣਾਈ ਗਈ ਤੇ ਉਹਨਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ ਕਿ ਕੋਈ ਵੀ ਪਾਣੀ ਦੇ ਨਜ਼ਦੀਕ ਜਾਣ ਤੋਂ ਵੀ ਡਰ ਰਿਹਾ ਸੀ। ਲੋਕਾਂ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਸੀ, ਪਰ ਵੇਖਦੇ ਹੀ ਵੇਖਦੇ ਇਹ ਪਰਿਵਾਰ ਪਾਣੀ ਦੇ ਵਿੱਚ ਡੁੱਬ ਗਿਆ ਅਤੇ ਸਰਚ ਆਪਰੇਸ਼ਨ ਦੌਰਾਨ ਦੋ ਮੈਂਬਰਾਂ ਦੀਆਂ ਲਾਸ਼ਾਂ ਮਿਲ ਗਈਆਂ ਨੇ, ਬਾਕੀ ਲਾਪਤਾ ਨੇ। ਹਾਲਾਂਕਿ ਰਾਹਤ ਟੀਮਾਂ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਹ ਹਾਦਸਾ ਮੁੰਬਈ ਦੇ ਨੇੜੇ ਲੋਨਾਵਲਾ 'ਚ ਵਾਪਰਿਆ, ਜਿੱਥੇ ਭੁੰਸ਼ੀ ਡੈਮ ਤੇ ਛੁੱਟੀਆਂ ਮਨਾਉਣ ਇਹ ਪਰਿਵਾਰ ਪਹੁੰਚਿਆ ਹੋਇਆ ਸੀ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ ਕਿ ਇਹ ਪਰਿਵਾਰ ਉਸ ਪਾਣੀ ਦੇ ਵਿੱਚ ਫਸ ਗਿਆ। ਦੱਸਣਾ ਬਣਦਾ ਹੈ ਕਿ ਮੌਨਸੂਨ ਦੀ ਸ਼ੁਰੂਆਤ ਦੇ ਨਾਲ ਹੀ ਲੋਨਾਵਲਾ ਦੇ ਵਿੱਚ ਸੈਲਾਨੀਆਂ ਦੀ ਸੰਖਿਆ ਵੱਧ ਗਈ ਹੈ। ਇਸ ਸਮੇਂ ਭੁੰਸ਼ੀ ਡੈਮ ਤੇ ਵੱਡੀ ਸੰਖਿਆ ਦੇ ਵਿੱਚ ਸੈਲਾਨੀ ਪਹੁੰਚ ਰਹੇ ਨੇ। ਤਾਂ ਪੁਣੇ ਦੇ ਲੋਨਾਵਲਾ ਸਥਿਤ ਭੁੰਸ਼ੀ ਡੈਮ ਤੋਂ ਇਹ ਦੁਖਦ ਖਬਰ ਸਾਹਮਣੇ ਆਈ ਹੈ, ਜਿੱਥੇ ਛੁੱਟੀਆਂ ਮਨਾਉਣ ਦੇ ਲਈ ਇਹ ਪੰਜ ਪਰਿਵਾਰ ਦੇ ਮੈਂਬਰ ਪਹੁੰਚੇ ਹੋਏ ਸਨ, ਪਰ ਓਵਰਫਲੋ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ।